Ludhiana Vigilance Bureau ਨੇ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਆਰੰਭਦੇ ਹੋਏ 1,15,000 ਰੁਪਏ ਦੀ ਰਿਸ਼ਵਤ ਲੈਣ ਵਾਲੇ ਮੁੱਖ ਮੁਨਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਥਾਣਾ ਜਮਾਲਪੁਰ ਅਧੀਨ ਪੈਂਦੇ ਚੌਂਕੀ ਰਾਮਗੜ੍ਹ ਵਿੱਚ ਮੁੱਖ ਮੁਨਸ਼ੀ ਵਜੋਂ ਤੈਨਾਤ ਹੌਲਦਾਰ ਸੁਖਦੇਵ ਸਿੰਘ ਨੂੰ ਕਾਬੂ ਕੀਤਾ ਹੈ, ਜਿਸ ਵੱਲੋਂ ਦੋ ਕਿਸ਼ਤਾਂ ਦੇ ਜ਼ਰੀਏ ਪੈਸਿਆਂ ਦੀ ਮੰਗ ਕੀਤੀ ਗਈ ਸੀ। ਉਧਰ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਆਰੋਪੀ ਹੌਲਦਾਰ ਨੂੰ ਗ੍ਰਿਫਤਾਰ ਕੀਤਾ ਹੈ। ਉਧਰ ਉਹਨਾਂ ਦੱਸਿਆ ਕਿ ਉਹ ਸਕ੍ਰੈਪ ਕਾਰੋਬਾਰੀ ਨੇ ਅਤੇ ਉਹਨਾਂ ਪਾਸੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਉਹਨਾਂ ਇਸ ਬਾਬਤ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ ਤਾਂ ਵਿਜੀਲੈਂਸ ਵਿਭਾਗ ਨੇ ਜਾਲ ਵਿਛਾ ਕੇ ਵੱਖ-ਵੱਖ ਸਬੂਤਾਂ ਦੇ ਜ਼ਰੀਏ ਆਰੋਪੀ ਨੂੰ ਕਾਬੂ ਕੀਤਾ ਹੈ। ਉਧਰ ਵਿਜੀਲੈਂਸ ਦੇ ਐਸਐਸਪੀ ਨੇ ਇਸ ਬਾਬਤ ਜਾਣਕਾਰੀ ਵੀ ਸਾਂਝੀ ਕੀਤੀ ਹੈ। ਉਹਨਾਂ ਇਸ ਬਾਰੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਆਈ ਸੀ। ਕਪਿਲ ਓਬਰਾਏ ਨੇ ਜਨਕਪੁਰੀ ਤੋਂ, ਇਹਨਾਂ ਦੀ ਸ਼ਾਪ ਹੈਗੀ ਆ ਇੰਡਸਟਰੀ ਏਰੀਆ ਵਿੱਚ, ਔਰ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਅੰਕਲ ਨੂੰ ਚੁੱਕ ਕੇ ਲੈ ਗਏ ਸੀਗੇ ਚੌਂਕੀ ਜਿਹੜੀ ਰਾਮਗੜ੍ਹ, ਜਿਹੜੀ ਥਾਣਾ ਜਮਾਲਪੁਰ ਚ ਪੈਂਦੀ ਹੈ। ਹੌਲਦਾਰ ਸੁਖਦੇਵ ਸਿੰਘ ਨਾਲ ਆਪਣੇ ਏਐਸਆਈ ਸੀਗਾ ਬਰਿੰਦਰਜੀਤ ਸਿੰਘ ਵਗੈਰਾ, ਔਰ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇਹ ਫਿਰ ਇਹਨਾਂ ਨੂੰ, ਉਹਨਾਂ ਤੇ ਐਲੀਗੇਸ਼ਨ ਇਹ ਸੀ ਵੀ ਇਹਨਾਂ ਨੇ ਕੋਈ ਚੋਰੀ ਦਾ ਮਾਲ ਲਿਆ ਹੈਗਾ। ਉਹ ਫਿਰ ਮਾਲ ਮੂਲ ਜਿਹੜਾ ਸੀਗਾ ਜੋ ਵੀ, ਉਹ ਵੀ ਲੈ ਗਏ ਸੀ ਚੌਂਕੀ 'ਚ, ਉਹਨਾਂ ਦੇ ਕੈਮਰੇ ਵਗੈਰਾ ਵੀ ਪੁੱਟ ਕੇ ਲੈ ਗਏ ਸੀਗੇ। ਫਿਰ ਬਾਅਦ ਵਿੱਚ ਇਹਨਾਂ ਦਾ ਨਾ ਤਾਂ ਕੋਈ ਪਰਚਾ ਹੋਇਆ ਸੀਗਾ ਤੇ ਉਹਦੇ 'ਚ ਇਹ ਗੱਲ ਸਾਹਮਣੇ ਆਈ ਸੀ ਵੀ ਇਹਨਾਂ ਨੇ 1,15,000 ਰੁਪਇਆ ਲਿਆ ਹੈਗਾ ਦੋ ਕਿਸ਼ਤਾਂ 'ਚ, ਔਰ ਜਿਹੜੀ ਮੁੰਸ਼ੀ ਹੈਗਾ ਉਹਦੀ ਉਹਨਾਂ ਨੇ ਰਿਕਾਰਡਿੰਗ ਵੀ ਕਰ ਲਈ ਸੀ, ਵੌਇਸ ਰਿਕਾਰਡ। ਉਹ ਸਾਰੀ ਡੀਐਸਪੀ ਸਾਡੇ ਰੇਂਜ 2 ਸ਼ਿਵਚੰਦ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਤੇ ਹਾਲਾਤ ਇਹੀ ਪਾਏ ਗਏ ਸੀ ਵੀ ਇਹ ਜਿਹੜੇ ਪੈਸੇ ਲੈਣੇ ਸਾਬਤ ਹੁੰਦੇ ਨੇ, ਔਰ ਡਿਮਾਂਡ ਵੀ 5 ਲੱਖ ਦੀ ਹੋਰ ਕੀਤੀ ਸੀਗੀ ਔਰ ਵੀ ਨਹੀਂ ਤਾਂ ਤੁਹਾਡੇ ਤੇ ਅਸੀਂ ਪਰਚਾ ਦੇ ਦੇਣਾ। ਉਹ ਇਸ ਕਰਕੇ ਇਹਦੀ ਇਨਕੁਆਇਰੀ ਤੋਂ ਬਾਅਦ ਇਹਦਾ ਮੁਕੱਦਮਾ ਦਰਜ ਕੀਤਾ ਗਿਆ 7 ਪੀਸੀ ਐਕਟ ਤਹਿਤ। ਐਸਸੀ ਸੁਖਦੇਵ ਸਿੰਘ ਜਿਹੜਾ ਮੁੰਸ਼ੀ ਹੈਗਾ, ਇਹਨੂੰ ਅੱਜ ਅਰੈਸਟ ਕਰ ਲਿਆ, ਔਰ ਜਿਹੜਾ ਏਐਸਆਈ ਬਰਿੰਦਰਜੀਤ ਸਿੰਘ ਆ ਚੌਂਕੀ 'ਚ, ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ ਔਰ ਐਗਜ਼ਾਮਿਨ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਦੋਸ਼ੀ ਹੈਗਾ ਇਹ ਮੁੰਸ਼ੀ, ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।